ਬਦਕਿਸਮਤੀ ਸਾਡੀ ਇਹ ਹੈ ਕਿ ਜਿਹੜਾ ਸਾਡਾ ਦੁਸ਼ਮਣ ਹੈ, ਇਹ ਮੱਕਾਰ ਵੀ ਹੈ ਤੇ ਬੇਵਕੂਫ ਵੀ ਹੈ, ਔਰ ਆਪਣੀ ਅਮ, ਲੋਕਾਂ ਦੀ ਸੇਵਾ ਜਾਂ ਉਹ pakistan ਦੀ ਤਰੱਕੀ ਵੱਲ ਉਹਨਾਂ ਦਾ ਧਿਆਨ ਘੱਟ ਹੈ। ਔਰ ਹਿੰਦੁਸਤਾਨ ਦੀ ਜਿਹੜੀ ਅਮ, ਬਰਬਾਦੀ ਹੈ, ਇਹਦੇ ਵਿੱਚ ਇਹਨਾਂ ਨੇ ਇਹੋ ਜਿਹੇ ਟੋਏ ਪੱਟੇ ਕਿ ਪਿਛਲੇ ਛਿਹੱਤਰ ਸਾਲਾਂ 'ਚ pakistan ਆਪਣੇ ਟੋਇਆਂ 'ਚ ਹੀ ਡਿੱਗ ਪਿਆ। ਸੋ ਅੱਜ ਕਿਉਂਕਿ ਜੰਗ ਦੇ ਵਿੱਚ ਵਿਰਾਮ ਹੋਇਆ ਹੈ, ਸੀਜ਼ਫਾਇਰ ਹੋਇਆ ਹੈ, ਔਰ ਇਹ ਸੀਜ਼ਫਾਇਰ ਜਿਹੜਾ ਹੈ ਇਹ ਹਿੰਦੁਸਤਾਨ ਨੇ ਆਪਣੀਆਂ ਸ਼ਰਤਾਂ ਤੇ ਮਨਵਾਇਆ ਹੈ। ਔਰ ਮੋਟੇ-ਮੋਟੇ ਮਕਸਦ ਇਹਦੇ ਇਹੀ ਸੀ ਕਿ ਜਿਨ੍ਹਾਂ ਬੰਦਿਆਂ ਨੇ ਸਾਡੇ ਬੇਗੁਨਾਹ ਅ, ਲੋਕਾਂ ਦਾ ਕਤਲ ਕੀਤਾ ਔਰ ਜਿਹੜੀਆਂ ਤਾਕਤਾਂ ਉਹਨਾਂ ਪਿੱਛੇ ਸੀ, ਚਾਹੇ ਉਹ ਜੈਸ਼-ਏ ਮੁਹੰਮਦ ਸੀ, ਚਾਹੇ ਲਸ਼ਕਰ-ਏ ਤੋਇਬਾ ਸੀ, ਉਹਨਾਂ ਦੇ ਟਿਕਾਣਿਆਂ ਤੇ, ਭਾਵੇਂ ਉਹ ਮੁਰੀਦਕੇ ਹੈ, ਭਾਵੇਂ ਉਹ ਬਹਾਵਲਪੁਰ ਹੈ, ਭਾਵੇਂ ਉਹ ਕਸ਼ਮੀਰ 'ਚ ਜਿਹੜੇ ਉਹਨਾਂ ਦੇ ਕੋਈ ਕੈਂਪ ਸੀਗੇ, ਉਹਨਾਂ ਤੇ ਇੱਕ ਕਿਸਮ ਦੀ ਪ੍ਰੀਸੀਸ਼ਨ ਬੰਬਿੰਗ ਕਰਕੇ ਸੁਨੇਹਾ ਜਿਹੜਾ ਹੈ ਉਹਨਾਂ ਤਾਈਂ ਪਹੁੰਚ ਗਿਆ ਕਿ ਜੇ ਹਿੰਦੁਸਤਾਨ ਦਾ ਨੁਕਸਾਨ ਕਰੋਗੇ, ਤੁਹਾਨੂੰ ਕੀਮਤ ਅਦਾ ਕਰਨੀ ਪਊਗੀ। ਔਰ ਕੀਮਤ ਜਿਹੜੀ ਹੈ ਉਹ ਥੋੜੇ ਦਿਨ ਪਹਿਲਾਂ ਬਹੁਤ ਵੱਧ ਗਈ। ਦੂਸਰਾ ਜਿਹੜਾ ਹਿੰਦੁਸਤਾਨ ਦਾ ਮਕਸਦ ਸੀ ਕਿ ਜਿਹੜਾ ਪਾਣੀਆਂ ਦਾ ਮੁਆਹਿਦਾ ਸੀ, ਜਿਹੜਾ ਕਿ ਉੱਨੀ ਸੌ ਸੱਠ ਚ ਹੋਇਆ, ਔਰ ਉਹ ਅ, ਤੁਹਾਡੇ ਸੁਣਨ ਵਾਲੇ ਸ਼ਾਇਦ ਹੈਰਾਨ ਹੋਣਗੇ ਤੇ ਪਤਾ ਨਹੀਂ ਇਹ ਚੂਕ ਆਪਾਂ ਤੋਂ ਹੋ ਕਿਵੇਂ ਗਈ ਕਿ ਇੱਕ ਸੌ ਛੱਤੀ ਮਿਲੀਅਨ ਏਕੜ ਫੀਟ ਪਾਣੀ ਜਿਹੜਾ ਹੈ ਇਹ ਤਾਂ pakistan ਨੂੰ ਦੇਤਾ ਤੇ ਆਪਣੇ ਹਿੱਸੇ ਆਇਆ ਅਠਾਰਾਂ ਅਠਾਰਾਂ ਫੀਸਦ ਜਾਂ ਅਠਾਰਾਂ ਐਮ ਏ ਐਫ, ਜਿਹੜਾ ਕਿ ਕੋਈ ਅਠਾਰਾਂ ਕੁ ਫੀਸਦ ਬਣਦਾ ਹੈ। ਇਹਦਾ ਮਤਲਬ ਤੁਸੀਂ ਅੱਸੀ ਪਰਸੈਂਟ ਪਾਣੀ ਜਿਹੜਾ ਹੈ ਉਹ pakistan ਨੂੰ ਦੇਤਾ। ਔਰ pakistan ਨੂੰ ਹੁਣ ਇਹ ਕੀਮਤ ਅਦਾ ਕਰਨੀ ਪਊਗੀ ਕਿ ਹਿੰਦੁਸਤਾਨ ਨੇ ਕਿਹਾ ਕਿ ਇਹ ਪਾਣੀ ਜਿਹੜਾ ਹੈ ਇਹ ਪਹਿਲਾਂ ਅਸੀਂ ਵਰਤਾਂਗੇ। ਔਰ ਮੈਨੂੰ ਇੱਕ ਇਹਦੇ 'ਚ ਪੰਜਾਬ ਦੀ ਖੁਸ਼ਹਾਲੀ ਜਾਂ ਤਰੱਕੀ ਦਾ ਇੱਕ ਸੁਰਾਗ ਨਜ਼ਰ ਆਉਂਦਾ ਹੈ ਕਿ ਇਹ ਜਿਹੜਾ ਸਾਡਾ ਜਿਹੜੀ ਚਪਕਲਿਸ਼ ਚੱਲ ਰਹੀ ਹੈ, ਚਾਹੇ ਹਰਿਆਣਾ, ਰਾਜਸਥਾਨ, ਪੰਜਾਬ, ਜਿੱਥੇ ਪਾਣੀ ਘੱਟ ਹੈ, ਤੇ ਜੇ ਉਹਨਾਂ ਦਰਿਆਵਾਂ ਦਾ ਪਾਣੀ ਜਿਹੜਾ ਹੈ ਇਹ ਸਾਡੇ ਹਿੰਦੁਸਤਾਨ ਨੂੰ ਮਿਲਣ ਲੱਗ ਗਿਆ ਤਾਂ ਸਾਡੇ ਵਾਸਤੇ ਇਹ ਮਸਲਾ ਜਿਹੜਾ ਹੈ ਸਦਾ ਸਦਾ ਲਈ ਖਤਮ ਹੋ ਜਾਏਗਾ। ਤੀਸਰਾ ਜਿਹੜਾ ਜੰਗ ਦਾ ਮਕਸਦ ਇਹ ਸੀ ਕਿ ਅ, pakistan ਦੀ ਫੌਜ ਨੂੰ ਵੀ ਸੁਨੇਹਾ ਪਹੁੰਚ ਗਿਆ, ਕਿਉਂਕਿ ਨੂਰ ਖਾਨ ਜਿਹੜਾ ਏਅਰਬੇਸ ਹੈ, ਜਿਹੜਾ ਇਸਲਾਮਾਬਾਦ ਤੇ ਰਾਵਲਪਿੰਡੀ ਜਿੱਥੋਂ ਦੇ ਸਾਰੇ ਵੀਆਈਪੀ, ਜਿਵੇਂ ਆਪਣਾ ਹਵਾਈ ਅੱਡਾ ਦਿੱਲੀ ਇੰਦਰਾ ਗਾਂਧੀ ਏਅਰਪੋਰਟ ਹੈ, ਉੱਥੋਂ ਤੱਕ ਹਿੰਦੁਸਤਾਨ ਦੀਆਂ ਮਿਸਾਈਲਾਂ ਜਿਹੜੀਆਂ ਉਹ ਪਹੁੰਚ ਗਈਆਂ, ਅ, ਲਾਹੌਰ ਏਅਰਪੋਰਟ ਤੇ ਪਹੁੰਚ ਗਈਆਂ, ਕਰਾਚੀ ਪਹੁੰਚ ਗਈਆਂ, ਔਰ ਜਿਹੜੇ ਵੱਡੇ ਵੱਡੇ ਸ਼ਹਿਰ ਹੈ ਹਿੰਦੁਸਤਾਨ ਨੇ ਦੱਸਤਾ ਕਿ ਸਾਡੇ ਕੋਲੇ ਕੈਪੇਬਿਲਿਟੀ ਹੈ। ਔਰ ਇਹ ਤਿੰਨੇ ਚਾਰਾਂ ਚੀਜ਼ਾਂ ਜੋ ਮੱਦੇਨਜ਼ਰ ਰੱਖਦੇ ਹੋਏ ਕੱਲ ਜੰਗ ਦੇ ਵਿੱਚ ਵਿਰਾਮ ਆਇਆ ਹੈ। ਔਰ ਮੈਨੂੰ ਲੱਗਦਾ ਹੈ ਜਿਵੇਂ ਅ, ਪੁਲਵਾਮਾ ਦਾ ਜਦੋਂ ਹਮਲਾ ਹੋਇਆ ਤੇ ਮੋਦੀ ਜੀ ਨੇ ਉਹਦਾ ਜਵਾਬ ਦਿੱਤਾ ਬਾਲਾਕੋਟ ਦੀ ਸ਼ਕਲ ਦੇ ਵਿੱਚ, ਤੇ ਚਾਰ ਸਾਲ ਸਾਡੇ ਚੈਨ ਨਾਲ ਗੁਜ਼ਰ ਗਏ। ਮੈਨੂੰ ਲੱਗਦਾ ਹੈ ਵੀ ਆਹ ਜਿਹੜੀ ਕਾਰਵਾਈ ਹੋਈ ਹੈ, ਅਗਲੇ ਪੰਦਰਾਂ ਵੀਹ ਸਾਲ, ਕਿਉਂਕਿ ਹਿੰਦੁਸਤਾਨ ਨੇ ਇਹ ਵੀ ਵਾਜ਼ੇ ਤੌਰ ਤੇ ਕਹਿਤਾ ਵੀ ਅਗਲੀ ਵਾਰੀ ਜੇ ਕੋਈ ਅੱਤਵਾਦੀ ਹਮਲਾ ਹੋਇਆ ਤਾਂ ਇਹਨੂੰ ਅਸੀਂ ਜੰਗ ਦਾ ਤੁਸੀਂ ਐਲਾਨ ਸਮਝ ਲਿਆ ਜੇ। ਤਾਂ ਇਹ ਸਾਡੀ ਜਿਹੜੇ ਨਿਰਦੋਸ਼ ਲੋਕ ਹੈ, ਉਹਨਾਂ ਦੀ ਜਿਹੜੀ ਹੈ ਹਿਫਾਜ਼ਤ ਵਾਸਤੇ ਇਹ ਬਹੁਤ ਵਧੀਆ ਹੋ ਗਿਆ। ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੋਦੀ ਜੀ ਦੀ ਸ਼ਕਲ ਦੇ ਵਿੱਚ ਸਾਡੇ ਕੋਲੇ ਇੱਕ ਬੜੀ ਜ਼ਹੀਨ, ਬੜੀ ਮਜ਼ਬੂਤ ਔਰ ਬੜੀ ਦੂਰ ਅੰਦੇਸ਼ੀ ਲੀਡਰਸ਼ਿਪ ਮੌਜੂਦ ਹੈ। ਔਰ ਜੇ ਮੈਂ ਗਲਤ ਨਾ ਹੋਵਾਂ ਤਾਂ ਦੁਨੀਆ ਦੀ ਜਿਹੜੀਆਂ ਚਾਰ ਪੰਜ ਟੌਪ ਦੀਆਂ ਲੀਡਰਸ਼ਿਪਸ ਹੈ, ਸਭ ਤੋਂ ਵਧੀਆ, ਉਹਨਾਂ ਵਿੱਚ ਹਿੰਦੁਸਤਾਨ ਦੀ ਵੀ ਲੀਡਰਸ਼ਿਪ ਉਹਦੇ ਸ਼ਾਮਲ ਹੁੰਦੀ ਹੈ। ਔਰ ਦੇਖੋ, ਪ੍ਰਧਾਨ ਮੰਤਰੀ ਤਾਂ ਬਣਦੇ ਆ, ਮੁੱਖ ਮੰਤਰੀ ਬਣਦੇ ਆ, ਮੰਤਰੀ ਬਣਦੇ ਆ, ਗਵਰਨਰ ਬਣਦੇ ਆ, ਲੀਡਰ ਤਾਂ ਪੈਦਾ ਹੀ ਹੁੰਦੇ ਆ। ਹਾਲਾਤ ਪੈਦਾ ਕਰ ਦਿੰਦਾ ਹੈ, ਗੁਲਾਮੀ ਪੈਦਾ ਕਰ ਦਿੰਦੀ ਹੈ, ਗਰੀਬੀ ਪੈਦਾ ਕਰ ਦਿੰਦੀ ਹੈ, ਜੰਗ ਪੈਦਾ ਕਰ ਦਿੰਦੀ ਹੈ। ਸੋ ਸਾਡੇ ਕੋਲੇ ਜਿਹੜੀ ਅੱਜ ਲੀਡਰਸ਼ਿਪ ਹੈ, ਮੈਂ ਤਾਂ ਅੱਜ ਇਸ ਮੌਕੇ ਤੇ ਇੱਕ ਪਰਮਾਤਮਾ ਸਾਡੀ ਲੀਡਰਸ਼ਿਪ ਨੂੰ।